ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੇਸਾਂ ਨੂੰ ਕਰਤਾ ਜੀ ਕੰਘਾ। ਕੰਘਾ ਕਰਨ ਤੋਂ ਬਾਅਦ ਕੇਸਾਂ 'ਚ ਕੰਘਾ ਲੱਗ ਗਿਆ, ਸੈਂਟਰ ਦੇ ਵਿਚਕਾਰ ਬਿਲਕੁਲ ਕੰਘਾ ਲਾਉਣਾ। ਔਰ ਜਿਹੜੇ ਵੀਰ ਕਹਿੰਦੇ ਸੀ ਕਿ ਦਮਾਲਾ ਤੁਸੀਂ ਕਿਸ ਤਰ੍ਹਾਂ ਸਜਾਉਂਦੇ ਜੀ, ਉਹਨਾਂ ਵਾਸਤੇ ਕਿ ਜਿਹੜੇ ਕਹਿੰਦੇ ਨਾ ਇੱਕ ਮਿੰਟ 'ਚ ਦਮਾਲਾ, ਉਹ ਦਮਾਲਾ ਨਹੀਂ, ਦਮਾਲਾ ਬੜੇ ਪਿਆਰ ਨਾਲ, ਬੜੇ ਸਤਿਕਾਰ ਦੇ ਨਾਲ। ਇਹ ਕੰਘਾ ਲੱਗ ਗਿਆ, ਇਹ ਕੇਸਾਂ ਨੂੰ ਇਸ ਤਰ੍ਹਾਂ ਕੇਸਕੀ ਦੇ ਨਾਲ ਕੀਤਾ ਫੋਲਡ। ਇਸ ਤੋਂ ਬਾਅਦ ਇਹ ਆ ਜੀ ਪੰਚ ਕਲਾ ਸ਼ਸਤਰ। ਜਿਹੜੇ ਨਿਹੰਗ ਸਿੰਘ ਯੂਜ਼ ਕਰਦੇ ਉਹਨਾਂ ਨੂੰ ਪਤਾ ਕਿ ਇਹ ਪੰਜ ਸ਼ਸਤਰ ਨਾਲ ਪੰਚ ਕਲਾ ਸ਼ਸਤਰ ਇਹ ਸਾਡੇ ਨਾਲ ਪਹੁੰਚ ਜਾਂਦਾ ਹੈ ਇਸ ਜਗ੍ਹਾ ਤੇ, ਔਰ ਨਾਲ ਇੱਥੇ ਹੋ ਜਾਂਦਾ ਸਾਡਾ ਇਸ ਤਰੀਕੇ ਨਾਲ ਪੂਰਾ ਜੂੜਾ। ਸਮਝ ਜੀ, ਇਹ ਆਪਣਾ ਹੋ ਗਿਆ ਬੁੰਗਾ ਤਿਆਰ। ਦੇਖਿਓ ਹੁਣ, ਇਹ ਜਿਹੜੀ ਕੇਸਕੀ ਆ, ਇਹ ਬੁੰਗੇ ਦਾ ਪੂਰਾ ਚਾਰੇ ਪਾਸੋਂ ਕਵਰ ਕਰ ਲੈਣਾ। ਨਿਹੰਗ ਸਿੰਘਾਂ ਦਾ ਬੋਲਾ ਹੋ ਗਿਆ ਬੁੰਗਾ। ਔਰ ਬੁੰਗਾ ਤਿਆਰ ਹੋਣ ਤੋਂ ਬਾਅਦ ਇਹਦਾ ਜਿਹੜਾ ਜਿਹੜਾ ਉੱਪਰਲਾ ਬੇਸ ਜਿਹੜਾ ਬਣਨਾ, ਜਿਹੜਾ ਉੱਪਰਲਾ ਬੁੰਗਾ ਤਿਆਰ ਹੋਣਾ, ਉਹਦੇ ਵਿੱਚ ਮੈਂ ਜੀ ਆਪਾਂ ਦਾ ਯੂਜ਼ ਕਰਦੇ ਹਾਂ ਜੀ ਉਹਦੇ ਵਿੱਚ ਇਹ ਯੈਲੋ ਰੰਗ ਦੀ ਦਸਤਾਰ। ਇਹ ਦੇਖਿਓ, ਬਿਲਕੁਲ ਸੌਖੇ ਤਰੀਕੇ ਨਾਲ ਇਹਨੂੰ ਕਿਤੇ ਵੀ ਐਡਜਸਟ ਕਰਕੇ ਹੁਣ ਤੁਹਾਡਾ ਬਹੁਤ ਸੌਖਾ ਕੰਮ ਆ ਤੇ ਤੁਸੀਂ ਇਹ ਦੇਖਿਓ, ਹੁਣ ਜਿਹੜਾ ਪਿਛਲਾ ਪੇਜ ਆ ਉਹਨੂੰ ਉੱਪਰ ਜਾ ਕੇ ਛੱਡ ਦੇਣਾ ਇਸ ਤਰ੍ਹਾਂ, ਔਰ ਜਿਹੜਾ ਅਗਲਾ ਪੇਜ ਆ ਉਹਨੂੰ ਇੱਥੇ ਜਾ ਕੇ ਛੱਡ ਦੇਣਾ ਜੀ। ਬਸ ਇੰਨਾ ਹੀ ਕੰਮ ਜੀ। ਇਸ ਤਰ੍ਹਾਂ ਜਿੰਨਾ ਵੀ ਤੁਹਾਡੇ ਕੋਲ ਲੰਬੀ ਕੇਸਕੀ ਹੋਊਗੀ ਇਹ ਵੀ ਓਨੇ ਪੇਜ ਤੁਸੀਂ ਇੱਦਾਂ ਛੱਡੀ ਜਾਣੇ ਆ, ਤੁਹਾਡਾ ਬੁੰਗਾ ਬਣਦਾ ਜਾ ਰਿਹਾ ਜੀ। ਆਹ ਦੇਖਿਓ, ਜਿੰਨੇ ਪੇਜ ਛੱਡੀ ਜਾਓਗੇ ਤੁਹਾਡਾ ਉਨਾ ਹੀ ਸਜਾਵਟ ਜਿਹੜੀ ਹੈ ਤੁਹਾਡੇ ਬੁੰਗੇ ਬਣ ਜਾਣੀ ਹੈ ਜੀ। ਜਿੰਨਾ ਤੁਸੀਂ ਪੇਜ ਛੱਡੋਗੇ ਉਨਾ ਹੀ ਤੁਹਾਡਾ ਇਹ ਸਾਫ਼ ਬੁੰਗਾ ਬਣਦਾ ਜਾਣਾ ਜੀ। ਜਿਹੜੇ ਕਹਿੰਦੇ ਨਾ ਕਿ ਇੱਕ ਮਿੰਟ 'ਚ ਦਮਾਲਾ ਬੰਨ੍ਹਣਾ ਸਿੱਖੋ ਜਾਂ ਨਹੀਂ, ਦਮਾਲਾ ਤੇ ਹੁੰਦਾ ਰੀਝ ਨਾਲ ਕਿ ਦਮਾਲੇ ਨੇ ਸਾਰਾ ਦਿਨ ਸਾਡੇ ਸਿਰ ਦਾ ਤਾਜ ਆ, ਔਰ ਤਾਜ ਨੂੰ ਇੱਕ ਮਿੰਟ ਜਾਂ ਦੋ ਮਿੰਟ ਨਹੀਂ, ਬਸ ਜਦੋਂ ਵੀ ਬੰਨ੍ਹਣ ਕੋਸ਼ਿਸ਼ ਕਰੋ ਪਿਆਰ ਨਾਲ। ਹੁਣ ਤਾਂ ਮੈਂ ਤੁਹਾਨੂੰ ਵੀਡੀਓ ਬਣਾ ਰਿਹਾ ਵਾਂ, ਨਹੀਂ ਤੇ ਦਮਾਲਾ ਬੰਨ੍ਹਦਿਆਂ ਦਮਾਲੇ ਦਾ ਸ਼ਲੋਕ ਹੁੰਦਾ, ਸਿਰ ਪਰ ਮੁਕਟ, ਮੁਕਟ ਪਰ ਚੱਕਰ ਆਇਆ ਅਜਬ ਹੁਲਾਰਾ ਹੈ, ਨਾਨਕ ਗੁਰੂ ਗੋਬਿੰਦ ਸਿੰਘ ਤੁਧ ਆਗੇ ਸੀਸ ਹਮਾਰਾ ਹੈ। ਜਾਂ ਤਾਂ ਉਹ ਸ਼ਲੋਕ ਪੜ੍ਹਿਆ ਜਾਵੇ, ਤੇ ਜੇ ਨਹੀਂ ਤੁਹਾਨੂੰ ਦਮਾਲਾ ਸ਼ਲੋਕ ਪੜ੍ਹਨਾ ਤਾਂ ਫਿਰ ਇੱਕ ਓੰਕਾਰ ਮੂਲ ਮੰਤਰ ਦਾ ਜਾਪ ਕਿ ਉਹ ਕੀਤਾ ਜਾਵੇ ਦਮਾਲਾ ਜਾਂ ਹਨਾ ਇਹਨੂੰ ਸਜਾਉਂਦਿਆਂ ਹੋਇਆ। ਔਰ ਜਦੋਂ ਆਪਣੀ ਕੇਸਕੀ ਜਦੋਂ ਥੋੜ੍ਹੀ ਰਹਿ ਗਈ ਉਦੋਂ ਆਪਾਂ ਇਹਨੂੰ ਸ਼ੇਪ ਜਿਹੜੀ ਆ ਦੇ ਦੇਵਾਂਗੇ ਜੀ।
ਤੁਸੀਂ ਜਿੰਨਾ ਉਚਾਈ ਕਰਨੀ, ਮੈਂ ਥੋੜ੍ਹਾ ਉੱਚਾ ਬੰਨ੍ਹਦਾ ਵਾਂ ਤਾਂ ਮੈਂ ਆਪਣੇ ਉੱਚਾ ਬੰਨ੍ਹਣ ਦੇ ਤਰੀਕੇ ਨਾਲ ਹੀ ਕੇਸਕੀ ਲੰਬੀ ਰੱਖਦਾ। ਜੇ ਤੁਸੀਂ ਘੱਟ ਉੱਚਾ ਕਰਨਾ ਬੁੰਗਾ ਤਾਂ ਤੁਸੀਂ ਕੇਸਕੀ ਛੋਟੀ ਵੀ ਕਰ ਸਕਦੇ ਜੀ, ਹੈ ਨਾ। ਤੇ ਇਹ ਦੇਖੋ, ਇਹ ਆਪਣਾ ਬੁੰਗਾ ਜਿਹੜਾ ਵਾ ਤਕਰੀਬਨ ਤਕਰੀਬਨ ਬੁੰਗਾ ਤਿਆਰ ਆ ਜੀ। ਹੁਣ ਆਪਾਂ ਦਮਾਲਾ ਇਸ ਤੋਂ ਬਾਅਦ ਸਜਾਵਾਂਗੇ ਤੇ ਬਲੂ ਰੰਗ ਦਾ, ਨੀਲੇ ਰੰਗ ਦਾ ਦਮਾਲਾ ਆਪਣਾ ਉਹ ਵੱਜੂਗਾ। ਬੜੇ ਤਰੀਕੇ ਨਾਲ ਦਮਾਲਾ ਬੰਨਾਂਗੇ ਆਪਾਂ। ਤੇ ਹਾਂਜੀ ਹਾਂਜੀ ਇਹ ਆਪਾਂ ਦਮਾਲਾ ਬੰਨਾਂਗੇ ਬੜੇ ਤਰੀਕੇ ਨਾਲ। ਇਹ ਆਪਣਾ ਜਿਹੜਾ ਬੁੰਗਾ ਵਾ ਉਹ ਤਕਰੀਬਨ ਬਿਲਕੁਲ ਤਿਆਰ ਹੋ ਗਿਆ ਜੀ। ਲਓ ਜੀ, ਇਹ ਸਾਡਾ ਹੋ ਗਿਆ ਜੀ ਬੁੰਗਾ ਇੱਕਦਮ ਤਿਆਰ। ਤੁਸੀਂ ਦੇਖ ਸਕਦੇ ਹੋ ਬੁੰਗੇ ਸ਼ੇਪ। ਮੈਂ ਥੋੜ੍ਹਾ ਨੀਵਾਂ ਹੋ ਗਿਆ, ਤੁਹਾਨੂੰ ਥੋੜ੍ਹਾ ਇਹਨੂੰ ਤਾਂ ਚੁੱਕ ਲੈਣਾ, ਤੁਹਾਨੂੰ ਜਿਹੜਾ ਆਰਾਮ ਨਾਲ ਦਿਸੇ, ਹੈ ਨਾ। ਇਹ ਦੇਖੋ ਜੀ, ਇਹ ਪੂਰਾ ਬੁੰਗਾ ਜਿਹੜਾ ਵਾ ਆਪਣਾ ਇਸ ਤਰ੍ਹਾਂ ਨਾਲ ਤਿਆਰ ਹੋ ਗਿਆ ਜੀ, ਹੈ ਨਾ। ਹੁਣ ਇਹਦੇ ਉੱਪਰ ਆਪਾਂ ਦਮਾਲਾ, ਹੁਣ ਦਮਾਲਾ ਸਜਾਉਣਾ, ਹੁਣ ਦਮਾਲਾ ਸ਼ੁਰੂ ਕਰਨਾ ਜੀ ਆਪਾਂ। ਹੈਲੋ ਜੀ, ਇਹ ਹੈ ਜੀ ਸਾਡਾ ਨੀਲਾ ਦਮਾਲਾ। ਹੁਣ ਆਪਾਂ ਇਹਨੂੰ ਸ਼ੁਰੂ ਕਰਦੇ ਹਾਂ ਜੀ। ਇਹ ਦੇਖੋ ਜੀ, ਉੱਪਰ ਕੀਤਾ ਪੇਜ ਇਹਦਾ। ਹੁਣ ਆਪਾਂ ਨੂੰ ਕੁਛ ਸਿਰਫ ਦਮਾਲਾ ਸਜਾਉਣਾ ਹੀ ਆਪਾਂ, ਹੁਣ ਇਹਦਾ ਕੁਛ ਨਹੀਂ ਸਾਨੂੰ ਕਰਨਾ ਪੈਣਾ। ਦੇਖਿਓ, ਇਹ ਸਾਡਾ ਆ ਗਿਆ ਪਹਿਲਾ ਪੇਜ। ਬਸ ਇੱਕ ਹੋਰ ਪੇਜ ਆਉਣਾ ਕਿ ਇਹ ਥਰਡ ਵਾਲਾ ਬੁੰਗਾ ਵਾ ਉਹ ਦਿਸੇ ਨਾ, ਕਿਉਂਕਿ ਇਹ ਕੱਪੜਾ ਐਫ ਚੁਹੱਤਰ ਆ ਜੀ। ਜੇ ਕੋਈ ਪੁੱਛੂਗਾ ਕਿ ਤੁਸੀਂ ਕਿਹੜੇ ਕੱਪੜੇ ਦਾ ਦਮਾਲਾ ਬੰਨ੍ਹਦੇ, ਮੈਂ ਤਾਂ ਹੀ ਵੀਡੀਓ ਦੱਸ ਦਿੰਦਾ ਕਿ ਇਹ ਦਮਾਲੇ ਦਾ ਜਿਹੜਾ ਕੱਪੜਾ ਵਾ ਉਹ ਐਫ ਚੁਹੱਤਰ ਆ ਜੀ। ਐਫ ਚੁਹੱਤਰ ਕੱਪੜਾ ਜਿਹੜਾ ਨਾ ਉਹ ਬੜਾ ਪਤਲਾ ਹੁੰਦਾ ਤੇ ਬੜਾ ਵਧੀਆ ਹੁੰਦਾ ਕਿ ਜਿੱਦਾਂ ਤੁਸੀਂ ਚਾਹੋਗੇ, ਜਿੱਥੇ ਤੁਸੀਂ ਚਾਹੋਗੇ ਪੇਜ ਨਾ, ਇਹ ਤੁਹਾਡੇ ਮਤਲਬ ਦੇ ਪੇਜ ਜਿਹੜੇ ਆ ਤੁਹਾਨੂੰ ਕਵਰ ਕਰਾ ਦਿੰਦਾ ਜੀ। ਹੈਲੋ ਜੀ, ਹੁਣ ਸਾਡੀਆਂ ਜਿਹੜਾ ਕ੍ਰੋਸ, ਜਿਹਨੂੰ ਅੱਜ ਕੱਲ੍ਹ ਮਾਡਰਨ ਜ਼ਮਾਨੇ ਕਹਿੰਦੇ ਕ੍ਰੋਸ ਬਣਾਉਣਾ, ਹੈ ਨਾ। ਹੈਲੋ ਜੀ, ਮੈਂ ਕ੍ਰੋਸ ਥੋੜ੍ਹਾ ਜਿਹਾ ਕੰਨਾਂ ਤੋਂ ਆਪਣੇ ਭਰਵੱਟੇ ਥੋੜ੍ਹਾ ਉੱਚਾ ਰੱਖਦਾ। ਮੈਂ ਬਿਲਕੁਲ ਭਰਵੱਟੇ ਦੇ ਨਾਲ ਕ੍ਰੋਸ ਜਿਹੜਾ ਜੋੜ ਕੇ ਨਹੀਂ ਰੱਖਦਾ, ਆਪਣਾ ਆਪਣਾ ਤਰੀਕਾ ਹੁੰਦਾ, ਹੈ ਨਾ। ਇਹ ਦੇਖੋ, ਕਈ ਬਿਲਕੁਲ ਕ੍ਰੋਸ ਜੋੜ ਕੇ ਰੱਖਦੇ ਨੇ, ਪਰ ਮੈਂ ਥੋੜ੍ਹਾ ਜਿਹਾ ਆਪਣੇ ਭਰਵੱਟੇ ਤੋਂ ਕ੍ਰੋਸ ਜਿਹੜਾ ਵਾ ਉਹ ਚੁੱਕ ਕੇ ਰੱਖਦਾ ਜੀ, ਹੈ ਨਾ ਜੀ। ਇਹ ਲਓ ਜੀ, ਇਹ ਸਾਡਾ ਕ੍ਰੋਸ ਰੈਡੀ। ਓਕੇ, ਇਸ ਤੋਂ ਬਾਅਦ ਸਾਡਾ ਹੁਣ ਬਣੂਗਾ ਫਰੰਟ ਵਾਲਾ ਚੰਦ, ਅਗਲੇ ਬੰਨੇ ਚੰਦ, ਜਿਹਨੇ ਸਾਡੇ ਇਹ ਦਮਾਲੇ ਨੂੰ ਸ਼ਿੰਗਾਰਨਾ ਜਿਹਨੇ, ਹੈ ਨਾ। ਇਹ ਦੇਖਿਓ, ਹੁਣ ਇਹ ਸਾਡਾ ਹੁਣ ਫਰੰਟ ਵਾਲਾ ਚੰਦ ਜਿਹੜਾ ਵਾ ਉਹ ਇੱਕਦਮ ਰੈਡੀ ਹੈ ਜੀ। ਇਹ ਸ਼ੁਰੂ ਹੈ ਜੀ ਹੁਣ। ਹਾਂਜੀ, ਇਹ ਹੋ ਗਿਆ ਸ਼ੁਰੂਆਤ ਫਰੰਟ ਵਾਲੇ ਚੰਦ ਦੀ।
ਬਾਕੀ ਬੇਨਤੀ ਹੱਥ ਜੋੜ ਕੇ ਆ ਕਿ ਜਦੋਂ ਵੀ ਦਮਾਲਾ ਬੰਨੋ ਤਾਂ ਮੂਲ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ, ਕਿ ਮੂਲ ਮੰਤਰ ਦੇ ਜਾਪ ਦੇ ਨਾਲ ਬੜੀਆਂ ਬਖਸ਼ਿਸ਼ਾਂ ਇੱਕ ਤੇ ਤੇ ਨਿਤਨੇਮ ਦੇ ਵਿੱਚ ਵਾਧਾ ਹੋ ਜਾਂਦਾ ਹਨਾ। ਪਰ ਮੈਨੂੰ ਤਾਂ ਦਸ ਤੋਂ ਪੰਦਰਾਂ ਮਿੰਟ ਲੱਗ ਹੀ ਜਾਂਦੇ ਦਮਾਲਾ ਸਜਾਉਣ ਲੱਗਿਆਂ। ਹੁਣ ਜਦੋਂ ਤੁਸੀਂ ਇਹ ਵੀਡੀਓ ਦੇਖ ਲਓਗੇ ਤਾਂ ਤੁਹਾਨੂੰ ਬਹੁਤ ਸੌਖਾ ਜਿਹੜਾ ਵਾ ਇਹ ਆਈਡੀਆ ਤੁਹਾਨੂੰ ਮਿਲ ਗਿਆ। ਆ ਦੇਖੋ, ਥੋੜ੍ਹਾ ਥੋੜ੍ਹਾ ਜਿਹੜਾ ਪੇਜ ਆ ਉਹਨੂੰ ਐਡਜਸਟ ਕਰੀ ਜਾਣਾ। ਦੇਖੋ, ਥੋੜ੍ਹਾ ਥੋੜ੍ਹਾ ਉੱਪਰ ਨੂੰ, ਥੋੜ੍ਹਾ ਥੋੜ੍ਹਾ, ਜ਼ਿਆਦਾ ਨਹੀਂ, ਥੋੜ੍ਹਾ ਥੋੜ੍ਹਾ ਉੱਪਰ ਨੂੰ ਕਰੀ ਜਾਣਾ ਪੇਜ। ਹਾਂਜੀ, ਆ ਦੇਖੋ, ਦਮਾਲਾ ਆਪਣੇ ਆਪ ਇੱਧਰੋਂ ਮਿਲਾਉਣਾ, ਇਸ ਜਗ੍ਹਾ ਤੋਂ ਪੇਜ ਮਿਲਾਉਣਾ। ਆਹ ਦੇਖੋ, ਇੱਥੇ ਪੇਜ ਨਾਲ ਪੇਜ ਮਿਲ ਗਿਆ, ਆ ਗਿਆ। ਇੱਧਰੋਂ ਪੇਜ ਥੱਲੇ ਉਤਾਰ ਦੇਣਾ ਜਿੱਥੇ ਮਿਲੇ ਇਕੱਠੇ। ਇਸ ਜਗ੍ਹਾ ਤੋਂ ਪੇਜ ਇੱਕ ਪਾਸੋਂ ਉੱਪਰ ਨੂੰ ਜਾਣਾ, ਇੱਕ ਪਾਸੋਂ ਥੱਲੇ ਨੂੰ ਆਉਣਾ ਹਨਾ। ਔਰ ਇਹ ਵੀ ਜਿ- ਜਿੰਨਾ ਤੁਹਾਡਾ ਲੰਬਾ ਦਮਾਲਾ, ਮੈਂ ਤੇ ਬੰਨ੍ਹਦਾ ਜੀ ਦਸ ਮੀਟਰ ਲੰਬਾ ਦਮਾਲਾ ਹੁੰਦਾ ਸਾਡਾ। ਇਹ ਦੇਖੋ ਜੀ, ਐਤਕੀਂ ਹੋਲੇ ਮਹੱਲੇ ਤੇ ਵੀ ਇਹੀ ਦਮਾਲਾ ਸਜਾਇਆ ਸੀਗਾ। ਇਹ ਦੇਖੋ, ਹੌਲੀ ਹੌਲੀ ਕੋਸ਼ਿਸ਼ ਕਰੋ, ਗੁਰੂ ਸਾਹਿਬ ਆਪੇ ਹੀ ਕਿਰਪਾ ਕਰ ਦਿੰਦੇ, ਦਮਾਲੇ ਤੁਹਾਡਾ ਸੋਹਣਾ ਸਜਣ ਲੱਗ ਪੈਂਦਾ। ਔਰ ਦਮਾਲਾ ਇੱਕ ਇਹੋ ਜਿਹੀ ਚੀਜ਼ ਆ, ਤੁਸੀਂ ਯਕੀਨ ਮੰਨਿਓ ਕਿ ਚਾਹੇ ਕੁੜੀ ਆ ਨਾ, ਜਦੋਂ ਕੁੜੀ ਦਮਾਲਾ ਸਜਾ ਕੇ ਉੱਤੇ ਚੁੰਨੀ ਲੈ ਲੈਂਦੀ ਨਾ, ਤੇ ਕੁੜੀ ਦੀ ਪਰਸਨੈਲਿਟੀ ਦੇ ਵਿੱਚ ਦਸ ਗੁਣਾ ਫਰਕ, ਇੱਕ ਦੋ ਗੁਣਾ ਨਹੀਂ, ਦਸ ਗੁਣਾ ਫਰਕ ਪੈ ਜਾਂਦਾ ਜਦੋਂ ਕੁੜੀ ਦਮਾਲਾ ਸਜਾ ਕੇ ਉੱਤੇ ਦਮਾਲੇ ਤੇ ਚੁੰਨੀ ਲੈ ਲੈਂਦੀ ਆ। ਤੇ ਮੁੰਡਾ ਜਦੋਂ ਕੋਈ ਵੀ ਹਨਾ, ਜਾਂ ਮੋਨਾ ਘੋਨਾ ਮੁੰਡਾ ਕੋਈ ਵੀ ਹਨਾ, ਜਿਹੜਾ ਜਿਹਨੇ ਕਦੀ ਨਹੀਂ ਗੁਰੂ ਵਾਲਾ ਬਣਿਆ ਪਹਿਲਾਂ, ਜਦੋਂ ਉਹ ਮੁੰਡਾ ਦਮਾਲਾ ਸਜਾਉਂਦਾ। ਸਾਡਾ ਇੱਕ ਦੋਸਤ ਆ ਤੇ ਉਹ ਹਨਾ ਉਹਦੀ ਕਟਿੰਗ ਸੀ, ਤੇ ਉਹ ਜਦੋਂ ਦਮਾਲਾ ਲੱਗਾ ਸਜਾਉਣ, ਉਹ ਇੱਕ ਦਿਨ ਆਇਆ ਤੇ ਦਮਾਲਾ ਉਹਦੇ ਸਿਰ ਤੇ ਸਜਾਇਆ, ਹਾਸੇ ਮਜ਼ਾਕ ਚ ਲਿਆ ਤੇ ਦਮਾਲਾ ਬਣ ਕੇ ਉਹ ਦਮਾਲੇ ਦੀ ਇੰਨੀ ਕਿਰਪਾ ਹੋਈ ਕਿ ਅੱਜ ਉਹ ਸਿੰਘ ਪੱਕਾ ਬਾਣੇ 'ਚ ਰਹਿੰਦਾ, ਅੰਮ੍ਰਿਤ ਛਕ ਲਿਆ, ਉਹ ਗੁਰੂ ਵਾਲਾ ਬਣ ਗਿਆ। ਔਰ ਦਮਾਲੇ ਤੋਂ ਬਿਨਾਂ ਉਹ ਆਪਣੇ ਘਰ ਤੋਂ ਪੈਰ ਨਹੀਂ ਬਾਹਰ ਪਾਉਂਦਾ। ਇਸ ਕਰਕੇ ਦਮਾਲਾ ਪਰਸਨੈਲਿਟੀ ਵਿੱਚ ਇੱਕ ਦੋ ਗੁਣਾ ਨਹੀਂ, ਦਸ ਗੁਣਾ ਫਰਕ ਪਾ ਦਿੰਦਾ ਤੁਹਾਡੀ ਲੁੱਕ ਦੇ ਵਿੱਚ, ਤੁਹਾਡੀ ਟੌਰ ਦੇ ਵਿੱਚ, ਹਨਾ ਜੀ। ਇਸ ਕਰਕੇ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਹੌਲੀ ਹੌਲੀ ਦਮਾਲੇ ਸਿੱਖੋ, ਦਮਾਲੇ ਸਜਾਉਣੇ ਸ਼ੁਰੂ ਕਰੋ। ਜਿਹੜੇ ਵੀਰ ਮੈਨੂੰ ਕਮੈਂਟ ਕਰਦੇ ਨੇ ਕਿ ਦਮਾਲਾ ਤੁਸੀਂ ਕਿੱਦਾਂ ਸਜਾਉਂਦੇ ਜੇ, ਤੇ ਇਹ ਮੇਰਾ ਤਰੀਕਾ ਦਮਾਲਾ ਸਜਾਉਣ ਦਾ। ਔਰ ਅਸੀਂ ਬਿਲਕੁਲ ਦਮਾਲਾ ਫ੍ਰੀ ਸਿਖਾਉਂਦੇ ਹਾਂ, ਜਿਹਨੇ ਵੀ ਸਿੱਖਣਾ ਹੋਇਆ, ਇੱਕਦਮ ਨਿਸ਼ਕਾਮ ਆਪਾਂ ਜਿਹੜੀ ਇਹ ਸੇਵਾ ਕਰਦੇ ਹਾਂ। ਕਦੀ ਕਿਸੇ ਕੋਲ ਅੱਜ ਤੱਕ ਇੱਕ ਰੁਪਿਆ ਨਹੀਂ ਲਿਆ ਆਪਾਂ, ਨਾ ਕਿਸੇ ਦੀ ਵਿਆਹ ਸ਼ਾਦੀ ਤੇ ਵੀ ਦਮਾਲਾ ਸਜਾਉਣ ਗਏ ਆ, ਉੱਥੇ ਵੀ ਆਪਾਂ ਨਿਸ਼ਕਾਮ ਹੀ ਸੇਵਾ ਕੀਤੀ ਹੈ। ਇਸ ਤੋਂ ਬਾਅਦ ਜਿਹੜਾ ਆਪਾਂ ਦਮਾਲੇ ਦੇ ਉੱਤੇ ਸਜਾਉਂਦੇ ਹਾਂ ਕੜਾ, ਉਹ ਲਗਾ ਕੇ ਕੋਈ ਵੀ ਸ਼ਿੰਗਾਰ ਤੁਸੀਂ ਲਗਾਉਣਾ ਜੇ, ਉਹ ਲਗਾ ਸਕਦੇ ਆ। ਇਹ ਜੀ ਤੁਹਾਡਾ ਦਮਾਲਾ ਇੱਕਦਮ ਰੈਡੀ ਆ ਤੇ ਤੁਸੀਂ ਦੇਖ ਸਕਦੇ ਜੀ, ਹਨਾ। ਹੁਣ ਮੈਂ ਤੁਹਾਨੂੰ ਕੜਾ ਲਾ ਕੇ ਵਿਖਾਉਣਾ। ਵਾਹਿਗੁਰੂ ਜੀ, ਆਹ ਦੇਖੋ ਦਮਾਲਾ ਜੋ ਤਿਆਰ ਹੋ ਗਿਆ। ਉਸ ਤੋਂ ਬਾਅਦ ਜਿਹੜੀ ਚੱਕਰੀ ਆਪਾਂ ਦਮਾਲੇ ਤੇ ਪਾਉਣੀ ਆ, ਇਹਨੂੰ ਕਈ ਵੀ ਚੱਕਰ ਵੀ ਕਹਿ ਦਿੰਦੇ, ਕਈ ਕੜਾ ਵੀ ਕਹਿ ਦਿੰਦੇ, ਹਨਾ। ਤੇ ਇਹਨੂੰ ਨਮਸਕਾਰ ਕੀਤਾ ਔਰ ਸ਼ੁਕਰ ਕੀਤਾ ਗੁਰੂ ਸਾਹਿਬ ਦਾ ਕਿ ਗੁਰੂ ਸਾਹਿਬ ਜੀ, ਤੁਹਾਡੀ ਕਿਰਪਾ ਨਾਲ ਸਾਡੇ ਸਿਰ ਤੇ ਤਾਜ ਸਜਿਆ ਜੀ, ਹਨਾ। ਇਹ ਦੇਖੋ ਜੀ, ਇਹਨੂੰ ਪੂਰਾ ਆਪਣਾ ਫਿਟਿੰਗ ਜੀ ਕਰ ਲਿਓ, ਟਾਈਟ ਜਿਹਾ ਕਰ ਲੈਣਾ ਪਿੱਛੋਂ ਦੀ। ਔਰ ਇਹ ਤੁਹਾਡਾ ਦਮਾਲਾ ਜਿਹੜਾ ਵਾ, ਵੇਖੋ ਪਿੱਛੋਂ ਵੀ ਦੇਖੋ ਤੁਸੀਂ, ਇੱਕਦਮ ਜਿਹੜਾ ਵਾ ਤਿਆਰ ਹੋ ਗਿਆ। ਔਰ ਇਹ ਦੇਖੋ ਦਮਾਲਾ ਪੂਰਾ ਤਿਆਰ। ਬਾਕੀ ਤੁਸੀਂ ਦੇਖ ਸਕਦੇ ਜੀ ਕਿ ਇਹ ਬੁੰਗਾ ਤੁਸੀਂ ਆਹ ਦੇਖੋ।